ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਸੇ ਦੌਰਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਆਪਣੇ ਆਪਣੇ ਵਾਹਨਾਂ ਤੇ ਪਹੁੰਚ ਰਹੀਆਂ ਨੇ। ਇਸੇ ਦੌਰਾਨ ਕੁਝ ਲੋਕ ਆਪਣੀ ਅਣਗਹਿਲੀ ਕਾਰਨ ਕਈ ਲੋਕਾਂ ਦੀ ਜਾਨ ਖਤਰੇ ਵਿੱਚ ਪਾ ਦਿੰਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਖੰਨਾ ਜੀਟੀ ਰੋਡ ਤੇ, ਜਿੱਥੇ ਕਪੂਰਥਲਾ ਤੋਂ ਫਤਿਹਗੜ੍ਹ ਸਾਹਿਬ ਜਾ ਰਹੀ ਇੱਕ ਟਰੈਕਟਰ ਟਰਾਲੀ ਦੀ ਅਣਗਹਿਲੀ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਵਿੱਚ ਦੋ ਵਿਅਕਤੀ ਫੱਟੜ ਹੋ ਗਏ ਨੇ। ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਟਰਾਲੀ ਦੀ ਰਫ਼ਤਾਰ ਕਾਫੀ ਜ਼ਿਆਦਾ ਦਿਖਾਈ ਦੇ ਰਹੀ ਹੈ। ਰਾਹਗੀਰਾਂ ਅਨੁਸਾਰ ਚਾਲਕ ਗਲਤ ਢੰਗ ਨਾਲ ਟਰਾਲੀ ਚਲਾ ਰਿਹਾ ਸੀ, ਜਿਸ ਕਾਰਨ ਦੋ ਵਿਅਕਤੀਆਂ ਦੇ ਸੱਟ ਵੱਜੀ ਹੈ। ਖੰਨਾ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਵੀ ਦੱਸਿਆ ਕਿ ਹਾਦਸੇ 'ਚ ਦੋ ਵਿਅਕਤੀ ਫੱਟੜ ਹੋਏ ਨੇ।
ਸਤਨਾਮ ਸਿੰਘ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਸਾਰੇ ਇੱਕ ਟਰਾਲੀ ਆ ਰਹੀ ਸੀ ਸੰਗਤ ਦੀ ਆਪਣੇ ਦੋਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ, ਤੇ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ, ਤੇ ਟਰਾਲੀ ਜੀ ਆਪਣੇ ਮੋਨਪੁਰ ਕੋਲੇ ਪਲਟ ਗਈ।
ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਉਹਦੇ 'ਚ?
ਇਹਦੇ ਵਿੱਚ ਤਕਰੀਬਨ ਨੌ ਕੁ ਸਵਾਰੀਆਂ ਦੱਸੇ ਜਾਂਦੇ ਨੇ ਜੀ।
ਤੇ ਕਿੱਥੋਂ ਆ ਰਹੇ ਸੀ ਇਹ?
ਇਹ ਨਕੋਦਰ ਸਾਈਡ ਤੋਂ ਆ ਰਹੇ ਸੀ ਸਰ।
ਕਿੱਥੇ ਜਾ ਰਹੇ ਸੀ ਇਹ?
ਇਹ ਆਪਣੇ ਫਤਿਹਗੜ੍ਹ ਸਾਹਿਬ ਨੂੰ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਸੀਰੀਅਸ ਆ ਜੀ ਮੁੰਡਾ ਜੀ, ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸਿਵਲ ਦੇ ਵਿੱਚ ਤੇ ਅੰਦਰ ਦਾਖਲ ਕਰਵਾ ਕੇ ਆਏ ਹਾਂ।
ਜੀ। ਤੇ ਸਪੀਡ ਕਿੰਨੀ ਕੁ ਸੀਗੀ ਟਰਾਲੀ ਦੀ?
ਸਪੀਡ ਹੋਣੀ ਹੈ ਜੀ ਘੱਟੋ ਘੱਟ ਚਾ ਪੰਜਾਹ ਸੱਠ ਦੀ ਸਪੀਡ ਤੋਂ ਉੱਪਰ ਹੋਣੀ ਹੈ ਗੱਡੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿ ਕਿਹਦਾ ਕਸੂਰ ਹੈ ਇਸ 'ਚ?
ਹਾਂਜੀ,
ਕਿਹਦਾ ਕਸੂਰ ਲੱਗ ਰਿਹਾ ਤੁਹਾਨੂੰ?
ਇਹ ਡਰਾਈਵਰ ਦਾ ਕਸੂਰ ਹੈ, ਕਹਿੰਦੇ ਡਰਾਈਵਰ ਅਣਜਾਣ ਗੱਡੀ ਚਲਾ ਰਿਹਾ ਟਰਾਲੀ।
ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਤੇ ਕੀ ਹੋਇਆ ਐਕਸੀਡੈਂਟ ਹੋਇਆ?
ਇਹ ਗੱਗੜ ਮਾਜਰੇ ਕੋ ਹੋਇਆ ਵਾ।
ਤੇ ਕਿ ਕਾਹਦਾ ਸੀਗਾ ਇਹ?
ਹਾਂਜੀ, ਟਰਾਲੀ ਟਰੈਕਟਰ ਸੀਗੇ, ਟਰਾਲੀ ਤੇ ਆ ਰਹੇ ਸੀ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ, ਨਕੋਦਰ ਸਾਈਡ ਤੋਂ ਆ ਰਹੇ ਸੀਗੇ। ਗੱਗੜ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ, ਉੱਭੜਦੀ ਆ ਰਹੀ ਸੀਗੀ, ਅਣਜਾਣ ਡਰਾਈਵਰ ਚਲਾ ਰਿਹਾ ਸੀਗਾ।
ਕਿੰਨੀ ਸਪੀਡ ਹੋਣੀ ਹੈ ਟਰਾਲੀ ਦੀ?
ਸਪੀਡ ਹੋਊਗੀ ਸੱਠ ਸੱਤਰ ਦੇ ਕਰੀਬ ਸਪੀਡ ਹੋਊਗੀ ਇਹਨਾਂ ਦੀ ਟਰਾਲੀ ਦੀ।
ਤੇ ਕਿੱਥੇ ਜਾ ਰਹੇ ਸੀ ਇਹ?
ਇਹ ਫਤਿਹਗੜ੍ਹ ਸਾਹਿਬ ਜਾ ਰਹੇ ਸੀ।
ਤੇ ਹੁਣ ਕਿੱਦਾਂ ਹਾਲਾਤ ਕਿੱਦਾਂ?
ਹੁਣ ਇੱਕ ਸੀਰੀਅਸ ਆ, ਬਾਕੀ ਚੱਲ ਰਹੀ ਹੈ, ਟ੍ਰੀਟਮੈਂਟ ਚੱਲ ਰਿਹਾ।
ਕਿੰਨੇ ਕੁ ਲੋਕ ਸੀਗੇ ਗੱਡੀ?
ਅੱਠ ਤੇ ਅੱਠ ਨੌ ਜਣੇ ਦੇ ਕਰੀਬ ਸੀਗੇ ਟਰਾਲੀ 'ਚ।
ਜਿਹੜੇ ਦੋ ਇੱਥੇ ਆਏ ਐਕਸੀਡੈਂਟ ਕੇਸ ਦੇ ਵਿੱਚ,
ਇਹ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਇਹ ਸਾਨੂੰ ਦੱਸ ਰਹੇ ਕਿ ਇਹ ਕੋਈ ਟਰਾਲੀ ਸਭਾ 'ਤੇ ਜਾ ਰਹੀ ਸੀ ਫਤਿਹਗੜ੍ਹ ਸਾਹਿਬ ਅਤੇ ਉਹ ਪਲਟ ਗਈ ਹੈ। ਤਾਂ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ, ਇੱਕ ਰਣਜੀਤ ਹੈ। ਅਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜ੍ਹੀ ਸੱਟ ਜ਼ਿਆਦਾ ਹੈ, ਤਾਂ ਉਹਦੀ ਕੰਡੀਸ਼ਨ ਥੋੜ੍ਹੀ ਹਜੇ ਨਾਜ਼ੁਕ ਹੈ। ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ, ਲੇਕਿਨ ਉਸ ਨੂੰ ਰੈਫਰ ਕਰਨਾ ਪਏਗਾ ਸਾਨੂੰ ਬੜੇ ਹੋਸਪਿਟਲ, ਆਈ ਸੀ ਯੂ ਦੀ ਲੋੜ ਹੈਗੀ ਹੈ।
ਤੇ ਇੰਜਰੀ ਕਿੱਥੇ ਹੈ ਸਰ ਉਹਦੇ?
ਇੰਜਰੀ ਐਕਚੁਅਲੀ ਐਬਡੋਮੀਨਲ ਇੰਜਰੀ ਜ਼ਿਆਦਾ ਉਸ 'ਤੇ।
ਅੱਛਾ, ਤੇ ਹੁਣ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰਨਾ ਪਏਗਾ ਕਿਉਂਕਿ ਅੱਗੇ ਉਸ ਨੂੰ ਆਈ ਸੀ ਯੂ ਦੀ ਲੋੜ ਪਏਗੀ।
ਤੇ ਪਰਿਵਾਰ ਦੇ ਵਿੱਚ ਕੋਈ ਹੈ ਇਹਨਾਂ ਨਾਲ ਕੋਈ?
ਪਰਿਵਾਰਕ ਮੈਂਬਰ ਫਿਲਹਾਲ ਤਾਂ ਕੋਈ ਨਹੀਂ ਹੈ, ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ ਕਹਿੰਦੇ ਉਹ ਆ ਰਹੇ ਨੇ ਅਤੇ ਉਹੀ ਕਹਿੰਦੇ ਇਹਨਾਂ ਅੱਗੇ ਫਰਦਰ ਕਰਵਾਉਣਗੇ ਇਹਨਾਂ ਦਾ ਇਲਾਜ।
ਹੂੰ। ਤੇ ਸਰ ਇਹਦੀ ਜੇਬ 'ਚ ਕੋਈ ਦੇਖਿਆ, ਕੋਈ ਮਿਲਿਆ, ਕੋਈ ਐਡਰੈਸ ਵਗੈਰਾ ਕੋਈ ਮਿਲਿਆ ਇਹਨਾਂ ਦੀ ਜੇਬ?
ਨਹੀਂ, ਸਾਡੇ ਕੋਲ ਫਿਲਹਾਲ ਨਹੀਂ ਕੁਛ ਇਨਫੋਰਮੇਸ਼ਨ ਮਿਲੀ। ਇੱਕ ਲੜਕਾ ਜਿਹੜਾ ਨਾਲ ਆ, ਉਸ ਨੇ ਹੀ ਸਾਨੂੰ ਇਹਦਾ ਨਾਮ ਵਗੈਰਾ ਲਿਖਵਾਇਆ ਅਤੇ ਜਿਹੜਾ ਇਹਦਾ ਰਿਲੇਟਿਵ ਨਹੀਂ ਹੈ, ਫਰੈਂਡ ਹੀ ਹੈ।
ਹੂੰ। ਅੱਛਾ।
ਹੂੰ।